ਚਰਨਜੀਤ ਨੌਹਰਾ ਦੀ ਰਚਨਾ ਵੇਖੀਂ। ਸ਼ੁੱਧ ਹਵਾ ਵਿੱਚ ਪਾਣੀ ਦੀ ਤਰਾਵਟ ਹੋਵੇ, ਸ਼ੁੱਧ ਹਵਾ ਵਿੱਚ ਪਾਣੀ ਦੀ ਤਰਾਵਟ ਹੋਵੇ, ਕਿਤੇ ਵੀ ਨਾ ਜ਼ਹਿਰਾਂ ਦੀ ਮਿਲਾਵਟ ਹੋਵੇ। ਖੁੱਲ੍ਹ ਜਾਣ ਸਾਰੇ ਲਾਂਘੇ ਮੁਹੱਬਤਾਂ ਵਾਲੇ, ਨਫ਼ਰਤ ਜਿਹੀ ਕੋਈ ਨਾ ਰੁਕਾਵਟ ਹੋਵੇ। ਕਰਦੇ ਰਹੀਏ ਉੱਦਮ ਤਰੱਕੀਆਂ ਲਈ, ਕਰਦੇ ਰਹੀਏ ਉੱਦਮ ਤਰੱਕੀਆਂ ਲਈ, ਨਾ ਮੱਥੇ ਵੱਟ ਨਾ ਕੋਈ ਥਕਾਵਟ ਹੋਵੇ। ਉਹੀ ਬਣੀਏ ਅੰਦਰੋਂ ਜੋ ਵੀ ਬਾਹਰੋਂ ਹਾਂ, ਉਹੀ ਬਣੀਏ ਅੰਦਰੋਂ ਜੋ ਵੀ ਬਾਹਰੋਂ ਹਾਂ। ਮਨਾਂ 'ਚ ਅਹੰ ਦੀ ਨਾ ਫੈਲਾਵਟ ਹੋਵੇ। ਉੱਚੇ ਸੁੱਚੇ ਹੋਵਣ ਰਾਜਸੀ ਕਿਰਦਾਰ ਜੋ, ਉੱਚੇ ਸੁੱਚੇ ਹੋਵਣ ਰਾਜਸੀ ਕਿਰਦਾਰ ਜੋ, ਨਾ ਅਡੰਬਰ ਨਾ ਬਾਹਰੀ ਦਿਖਾਵਟ ਹੋਵੇ। ਸੱਚੀਂ ਜੇ ਨਾਨਕ ਰਾਹ ਦੇ ਪਾਂਧੀ ਬਣੀਏ, ਕਤਈ ਨਾ ਸੋਚਾਂ ਵਿੱਚ ਗਿਰਾਵਟ ਹੋਵੇ। ਸੱਚੀਂ ਜੇ ਨਾਨਕ ਰਾਹ ਦੇ ਪਾਂਧੀ ਬਣੀਏ, ਕਤਈ ਨਾ ਸੋਚਾਂ ਵਿੱਚ ਗਿਰਾਵਟ ਹੋਵੇ। ਸਜਾ ਤੂੰ ਵੀ ਦਿਲ ਦੇ ਘਰ ਨੂੰ ਨੌਹਰੇ, ਸਜਾ ਤੂੰ ਵੀ ਦਿਲ ਦੇ ਘਰ ਨੂੰ ਨੌਹਰੇ, ਵੇਖੀਂ ਨਾ ਕਿਤੇ ਉੱਤੋਂ ਉੱਤੋਂ ਹੀ ਸਜਾਵਟ ਹੋਵੇ, ਵੇਖੀਂ ਨਾ ਉੱਤੋਂ ਉੱਤੋਂ ਹੀ ਸਜਾਵਟ ਹੋਵੇ।